ਗੁੱਡ ਆਫਟਰਨੂੰ ਸਰ ਆਈ ਆਈ ਊਡ ਲਾਈਕ ਟੂ ਥੈਂਕ ਯੂ ਸਰ ਐਕਚੁਅਲੀ ਜਿਵੇਂ ਉਹਨਾਂ ਨੇ ਤੁਹਾਨੂੰ ਕਿਹਾ ਕਿ ਉਹ ਤੁਹਾਡੇ ਭੂਆ ਦੇ ਪਿੰਡ ਤੋਂ ਆ ਔਰ ਮੈਂ ਸਰ ਉੱਥੇ ਵਿਆਹੀ ਆ ਜਿੱਥੇ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਮੈਂ ਵਿਆਹੀ ਆ ਪੇਵਾ ਫਿਰ ਮੈਂ ਐਕਚੁਅਲੀ ਪੇਵਾ ਵਿਆਹੀ ਆ ਔਰ ਮੇਰਾ ਜਿਹੜਾ ਪਪਾ ਉਹਨਾਂ ਦਾ ਜ਼ਿਲ੍ਹਾ ਉਹ ਸਰ ਪਟਿਆਲਾ ਐ ਐਕਚੁਅਲੀ ਸਰ ਥੈਂਕ ਯੂ ਫਾਰ ਗਿਵਿੰਗ ਅਸ ਅ ਬਿਗ ਡੇ ਅ ਅੱਜ ਇੱਕ ਐਸਾ ਵੜਪਾਗਾ ਦਿਨ ਮਿਲਿਆ ਹੈ ਕਿ ਜਿੱਥੇ ਸਾਡੇ ਪੈਰੈਂਟਸ ਦੇ ਔਰ ਸਾਡੇ ਸੁਪਨੇ ਸাকার ਹੋ ਰਿਹਾ ਔਰ ਇੱਕ ਵਾਰ ਮੈਂ ਸੋਨ ਸਕਦੇ ਹਾਂ ਕਿ ਇਹ ਕਿਸ ਸਰਕਾਰ ਕਰਕੇ ਸাকার ਹੋ ਰਿਹਾ ਜੀ ਮਾਨ ਸਰਕਾਰ ਕਰਕੇ ਫਿਰ ਜਿਵੇਂ ਤੁਸੀਂ ਸਾਨੂੰ ਟਰਸਟਵਰਦੀ ਬਣਾ ਕੇ ਜਿਵੇਂ ਤੁਸੀਂ ਸਾਡੇ ਤੇ ਟਰਸਟ ਕਰਕੇ ਸਾਨੂੰ ਸਕੂਲਾਂ ਚ ਭੇਜੋਗੇ ਉਮੇ ਅਸੀਂ ਸਰ ਪ੍ਰੋਮਿਸ ਕਰਦੇ ਆ ਕਿ ਅਸੀਂ ਜਿਹੜੇ ਨੰਨੇ-ਮੁੰਨੇ ਬੱਚੇ ਹੋਣਗੇ ਅਸੀਂ ਸਰ ਉਹਨਾਂ ਦੇ ਵੀ ਸੁਪਨੇ ਸਾਕਾਰ ਕਰਾਂਗੇ ਥੈਂਕ ਯੂ ਸੋ ਮੱਚ ਸਰ ਤੁਸੀਂ ਨਾਮ ਦੱਸਿਓ ਜੀ ਨਾਮ ਕੀ ਹੈ ਤੁਹਾਡਾ ਸਰ ਮੇਰਾ ਰਵਨੀਤ ਕੌਰ ਨਾਮ ਹੈ ਐਕਚੁਅਲੀ ਸਰ ਮੇਰੇ ਫਾਦਰ ਇਨ ਲਾ ਨੇ ਮੈਨੂੰ ਬੋਲਿਆ ਸੀਗਾ ਕਿ ਤੁਸੀਂ ਉਹਨਾਂ ਨੂੰ ਜ਼ਰੂਰ ਬੋਲ ਕੇ ਆਇਓ ਕਿ ਤੁਸੀਂ ਉਹਨਾਂ ਦੇ ਸੌਰਿਆਂ ਦੇ ਸ਼ਹਿਰ ਤੋਂ ਠੀਕ ਓਕੇ ਸਰ ਥੈਂਕ ਯੂ ਸੋ ਮੱਚ ਠੀਕ ਹੈ ਜੀ ਬਹੁਤ ਮਿਹਰਬਾਨੀ ਸ਼ੁਕਰੀਆ ਜੀ ਦਿਲ ਦੇ ਵੱਲਬਲੇ ਦਿਲ ਦੇ ਜਜ਼ਬਾਤ ਤੁਸੀਂ ਸਾਰਿਆਂ ਨੇ ਸਾਂਝੇ ਕੀਤੇ ਨੇ ਅਸੀਂ ਤੁਹਾਡਾ ਬਹੁਤ ਸ਼ੁਕਰੀਆ ਕਰਦੇ ਆਂ ਤੇ ਇੱਕ ਵਾਰ ਰਸਮੀ ਤੌਰ ਤੇ ਫੇਰ ਮੈਂ ਤੁਹਾਡਾ ਸਿੱਖਿਆ ਵਿਭਾਗ ਦੇ ਵਿੱਚ ਆਉਣ ਤੇ ਸਵਾਗਤ ਕਰਦਾ ਆਂ ਜੀ ਤੁਹਾਡੇ ਲਈ ਇਹ ਯਾਦਗਾਰੀ ਦਿਨ ਅੱਜ ਦਾ ਖਾਸ ਦਿਨ ਬਹੁਤੀਆਂ ਗੱਲਾਂ ਨਾ ਕਰਦੇ ਹੋ ਜੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਤੁਹਾਡੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਸਿਮਰਨਜੀਤ ਸ਼ਰਮਾ ਪਿੰਡ ਬਾਲੀਆਂ ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਹਾਂ ਪਹਿਲਾਂ ਤਾਂ ਮੇਰੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬਾਜ ਜੀ ਅਤੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਜੀ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਜੋ ਮੈਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ ਮੈਂ ਮੇਰਾ ਪਾਲਣ ਪੋਸ਼ਣ ਮੇਰੇ ਦਾਦਾ ਦਾਦੀ ਨੇ ਕੀਤਾ ਬਿਨਾਂ ਮਾਤਾ ਪਿਤਾ ਤੋਂ ਮੇਰਾ ਪਾਲਣ ਪੋਸ਼ਣ ਹੋਇਆ ਉਹ ਆਪ ਇੱਕ ਬਲैक ਐਜੂਕੇਸ਼ਨ ਸਿੱਖਿਆ ਅਫਸਰ ਸੀ ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਸਰਕਾਰੀ ਅਧਿਆਪਕ ਬਣਾ ਪਰ ਆਪਣੀ ਉਮਰ ਨੂੰ ਦੇਖਦੇ ਉਹਨਾਂ ਨੇ ਮੇਰਾ 19ਵੇਂ ਸਾਲ ਦੇ ਵਿੱਚ ਵਿਆਹ ਕਰਤਾ ਪਰ ਮੈਂ ਆਪਣੀ ਪੜ੍ਹਾਈ ਵਿਆਹ ਤੋਂ ਬਾਅਦ ਵੀ ਜਾਰੀ ਰੱਖੀ

ਇੱਕ ਇਹਨਾਂ ਦੇ ਅੱਗੇ ਹੱਥ ਖੜਾ ਹੋਇਆ ਸੀ ਜੀ ਇਸ ਤੋਂ ਅਗਲੀ ਲਾਈਨ ਦੇ ਵਿੱਚ ਆ ਆ ਇੱਧਰ ਦੇ ਦਿਓ ਜੀ ਆ ਮੈਡਮ ਨੂੰ ਦੇ ਦਿਓ ਜਿਹੜੇ ਆ ਫਸਟ ਆਫ ਆਲ ਆਨਰੇਬਲ ਸੀਐਮ ਸਰ ਰਿਸਪੈਕਟਡ ਐਜੂਕੇਸ਼ਨ ਮਨਿਸਟਰ ਐਂਡ ਆਲ ਦਾ ਡਿਗਨਿਟਰੀਜ਼ ਹੂ ਆਰ ਪ੍ਰੈਜ਼ెంట్ ਹੇਅਰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਰ ਸਭ ਤੋਂ ਪਹਿਲਾਂ ਮੈਂ ਸਮੁੱਚੀ ETT 9894 ਕੇਡਰ ਵੱਲੋਂ ਆਪ ਜੀ ਦਾ ਹਾਰਡ ਹਾਰਟਲੀ ਥੈਂਕਸ ਕਰਦੀਆਂ ਕਿ ਸਰ ਅੱਜ ਸਾਨੂੰ ਇਹ ਸੁਭਾਗਾ ਦਿਨ ਦੇਖਣ ਨੂੰ ਮਿਲਿਆ ਆ ਸਰ ਆਪ ਜੀ ਵਿਦਾਈ ਦੇ ਪਾਤਰ ਹੋ ਤੁਸੀਂ ਹਰ ਰੋਜ਼ ਕਿਤੇ ਨਾ ਕਿਤੇ ਨਿਯੁਕਤੀ ਪੱਤਰ ਡਿਸਟ੍ਰਿਬਿਊਟ ਕਰ ਰਹੇ ਹੋ ਅ ਨੰਬਰ ਆਫ ਜੌਬਸ ਕ੍ਰੀਏਟ ਕਰਕੇ ਹਜ਼ਾਰਾਂ ਹੀ ਪਰਿਵਾਰਾਂ ਦੇ ਸੁਪਨੇ ਸਾਕਾਰ ਕਰ ਰਹੇ ਹੋ ਸਰ ਜਿਵੇਂ ਕਿ ਸਰ ਨੇ ਕਿਹਾ 52 ਨੌਕਰੀਆਂ ਤੁਸੀਂ ਪਰਦੇ ਦੇ ਦੇਓ ਸੱਚੀ ਮੁੱਚੀ ਸਰ ETT ਤਈ ਚੌਂਟ ਪਰ ਤੁਸੀਂ 19 ਮਾਰਚ ਨੂੰ ਡਿਸਟ੍ਰੀਬਿਊਟ ਕੀਤੇ ਸੀ ਜੁਆਇਨਿੰਗ ਲੈਟਰ ਸਰ ਅੱਜ ਮੇਰਾ 10 ਦਿਨਾਂ ਦੇ ਵਿੱਚ ਦੂਸਰਾ ਜੁਆਇਨਿੰਗ ਲੈਟਰ ਆ देयर आर देयर आर ਨੰਬਰ ਆਫ ਟੀਚਰਸ ਜਿਨ੍ਹਾਂ ਦਾ ਇਹ ਸੈਕੰਡ ਜੁਆਇਨਿੰਗ ਲੈਟਰ ਆ ਵਿਦੀਨ 10 ਡੇਸ ਇਟਸ ਅ ਰਿਮਾਰਕੇਬਲ ਅਚੀਵਮੈਂਟ ਆਫ ਈਅਰ ਗਵਰਨਮੈਂਟ ਸਰ ਹਾਲ ਹਾਰਟਡਲੀ ਥੈਂਕਫੁਲ ਔਰ ਸਰ ਮੈਂ ਇੱਕ ਗੱਲ ਕਹਿਣਾ ਚਾਹਾਂਗੀ ਸਰ ਈ ਸਪੈਸ਼ਲੀ ਸਾਡੇ ਐਜੂਕੇਸ਼ਨ ਮਨਿਸਟਰ ਹਰਜੋਤ ਸਰ ਸਰ ਇਨਾਂ ਨੇ ਇਸ ਪਰਤੀ ਨੂੰ ਬਚਾਉਣ ਦੇ ਲਈ ਬਹੁਤ ਐਫਰਟਸ ਕੀਤੇ ਆ ਪਰਸਨਲ ਇੰਟਰਸਟ ਲੈ ਕੇ ਸਾਡੇ ਈਜੀ ਸਰ ਨੂੰ ਟਾਈਮ ਟੂ ਟਾਈਮ ਪੇਸ਼ ਕਰਦੇ ਰਹੇ ਆ ਕੋਰਟ ਦੇ ਵਿੱਚ ਤੇ ਸਰ ਅੱਜ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ ਹੈ ਸਾਡੀ ਕੀਤੀ ਹੋਈ ਕੱਲ ਨਾ ਤਪੱਸਿਆ ਦਾ ਮੁੱਲ ਪਿਆ ਆ ਸਰ ਲਾਸਟਲੀ ਆਈ ਵੁਡ ਲਾਈਕ ਟੂ ਸੇ ਪਰਮਾਤਮਾ ਆਪ ਜੀ ਨੂੰ ਤੰਦਰੁਸਤੀਆਂ ਦਾਤਾ ਬਖਸ਼ਣ ਤੇ ਅਪਕਮਿੰਗ ਇਲੈਕਸ਼ਨਸ ਆਫ 2027 ਦੇ ਵਿੱਚ ਤੁਸੀਂ ਬਹੁਮਤ ਦੇ ਨਾਲ ਆਪਣੀ ਸਰਕਾਰ ਬਣਾਓ ਤੇ ਆਪ ਜੀ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਦੇਖਿਆ ਆ ਉਸ ਨੂੰ ਸਾਕਾਰ ਕਰ ਸਕੋ ਥੈਂਕਸ ਫਰੋਮ ਦਾ ਬੋਟਮ ਆਫ ਮਾਈ ਹਾਰਟ ਇਸ ਸਾਈਡ ਤੋਂ ਜੀ ਇਸ ਸਾਈਡ ਤੋਂ ਇਧਰੋਂ ਕਿਹਨੇ ਆ ਆਪਣਾ ਨਾਮ ਦੱਸਦੇ ਹੋ ਤੇ ਜ਼ਿਲ੍ਹਾ ਕਿਹੜਾ ਆ ਸਰ ਮੇਰਾ ਨਾਮ ਗਗਨਦੀਪ ਸਿੰਘ ਹੈ ਮੈਂ ਪਿੰਡ ਰੱਲੀ ਸਰ ਜਿਲ੍ਹਾ ਮਾਨਸਾ ਦਾ ਰਹਿਣ ਵਾਲਾ ਹਾਂ ਜੀ ਸਰ ਪਹਿਲਾਂ ਮੈਂ ਪ੍ਰਾਈਵੇਟ ਨੌਕਰੀ ਕਰਦਾ ਸੀਗਾ ਜੀ ਮੈਂ ਸ਼ਾਮ ਨੂੰ 5 ਵਜੇ ਤੱਕ ਤਾਂ ਨੌਕਰੀ ਕਰਦਾ ਸੀਗਾ ਜੀ ਸਾਰੀ ਰਾਤ ਬੈਠ ਕੇ ਸਰ ਮੈਂ ਇਸ ਭਰਤੀ ਲਈ ਤਿਆਰੀ ਕੀਤੀ ਸੀਗੀ ਤੇ ਹਾਈ ਮੈਰਿਟਿਵ ਦੇ ਵਿੱਚ ਨੰਬਰ ਆ ਗਿਆ ਸੀ ਸਰ ਪਰ ਜਿਵੇਂ ਸਰ ਸਰਦਾਰ ਹਰਜੋਤ ਸਿੰਘ ਬੈਂਸਮਾਨ ਜੋਗ ਸਿੱਖਿਆ ਮੰਤਰੀ ਸਾਹਿਬ ਨੇ ਦੱਸਿਆ ਕਿ ਸਾਡੀ ਭਰਤੀ ਲੀਗਲ ਟੈਕਨੀਕਲਿਟੀ ਦੇ ਵਿੱਚ ਫਸ ਚੁੱਕੀ ਸੀ ਤੇ ਸਰ ਮੈਂ ਇਹ ਪਰਸਨਲੀ ਮਤਲਬ ਸਰ ਨੂੰ ਮਿਲਦਾ ਰਿਹਾ ਜੀ ਇਹ ਚੀਜ਼ ਦੇ ਵਿੱਚ ਤੇ ਸਰ ਸਰ ਬਿਨਾ ਕਿਸੇ ਸਿਕਿਉਰਿਟੀ ਤੋਂ ਸ਼ਾਮ ਨੂੰ ਏਜੀ ਆਫਿਸ ਦੇ ਵਿੱਚ ਸਾਡੀ ਭਰਤੀ ਨੂੰ ਬਚਾਉਣ ਦੇ ਲਈ ਦਿਨ ਰਾਤ ਮਿਹਨਤ ਕਰਦੇ ਰਹੇ ਸਰ ਬਿਨਾ ਕਿਸੇ ਸਿਕਿਉਰਿਟੀ ਤੋਂ ਸਰ ਅਸੀਂ ਪਹਿਲੀ ਵਾਰੀ ਇਹ ਚੀਜ਼ ਦੇਖੀ ਹੈ ਵੀ ਕੋਈ ਮਜੂਦਾ ਮੰਤਰੀ ਸਰ ਸਾਡੀ ਭਰਤੀ ਨੂੰ ਬਚਾਉਣ ਲਈ ਖੁਦ ਅੱਗੇ ਆ ਰਿਹਾ ਜੀ ਬਿਨਾ ਕਿਸੇ ਸਿਕਿਉਰਿਟੀ ਤੋਂ ਸਰ ਮੈਂ ਮਤਲਬ ਸਰ ਮੇਰੇ ਡੈਡੀ ਲੇਬਰ ਕਰਦੇ ਆ ਜੀ ਤੇ ਸਾਡੇ ਮਤਲਬ ਪਰਿਵਾਰ ਦੇ ਵਿੱਚ ਮੇਰੀ ਪਹਿਲੀ ਨੌਕਰੀ ਹੈ ਜੀ ਮੈਂ ਪਹਿਲੀ ਵਾਰ ਤਿਆਰੀ ਕੀਤੀ ਤੇ ਪਹਿਲੀ ਵਾਰੀ ਨੌਕਰੀ ਲਈ ਹੈ ਸਰ ਇਹ ਮੇਰੇ ਟੱਬਰ ਦੇ ਵਿੱਚ ਕਿਸੇ ਨੂੰ ਨੌਕਰੀ ਨਹੀਂ ਮਿਲੀ ਸਰ ਇਸ ਤੋਂ ਪਹਿਲਾਂ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਇਸ ਤੋਂ ਵੀ ਵੱਧ ਧੰਨਵਾਦ ਸਰ ਸਰਦਾਰ ਹਰਜੋਤ ਸਿੰਘ ਬੈਂਸ ਜਿਨ੍ਹਾਂ ਨੇ ਸਾਡੀ ਭਰਤੀ ਪਾਈ ਸਰ ਅਸੀਂ ਆਸ ਕਰਦੇ ਹਾਂ ਕਿ ਇਹ ਹਮੇਸ਼ਾ ਤੰਦਰੁਸਤ ਰਹੇ ਠੀਕ ਆਸੀ ਸਰ ਜਦੋਂ ਪਹਿਲਾਂ ਰਿਹਸਲ ਕਰ ਰਹੇ ਸੀ ਜੀ ਇੱਕ ਕੈਂਡੀਡੇਟ ਖੁਦ ਉੱਠ ਕੇ ਆਇਆ ਜੀ ਸਾਡੇ ਕੋਲ ਉਹ ਕਹਿੰਦਾ ਸੀਐਮ ਸਾਹਿਬ ਦੀ ਮੈਂ ਭੂਆ ਦੇ ਪਿੰਡ ਤੋਂ ਆਜੀ ਵੀ ਮੈਨੂੰ ਜ਼ਰੂਰ ਬੁਲਾਇਓ ਰਾਹੁਲ ਸਿੰਘ ਨੇ ਜੀ ਪਿੰਡ ਕਲਵਾਣੂ ਤੋਂ ਕਲਵਾਣੂ ਤੋਂ ਆਹ ਮਾਈਕ ਦਿਓ ਜੀ ਇੱਧਰ ਆਪ ਆਇਤੋ ਬਾਹਾਰ ਆਈ ਆਪ ਆਇਤੋ ਬਾਹਾਰ ਆਈ ਸਿਰੋ ਟਾ ਕੇ ਦੇਖਾ ਤੋ ਖੁਸ਼ੀਆਂ ਕੀ ਬਹਾਰ ਆਈ ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਸਾਂਝੀ ਕਰਨਾ ਚਾਹੁੰਦਾ ਵੈਗੁਰੂ ਜੀ ਦੀ ਖਾਲਸਾ ਸ੍ਰੀ ਵੈਗੁਰੂ ਜੀ ਦੀ ਫਤਿਹ ਜੀ ਮੇਰੇ ਵੱਲੋਂ ਨਵੇਂ ਅਦਬ ਦੇ ਸਾਥੀਆਂ ਵੱਲੋਂ ਸਭ ਤੋਂ ਪਹਿਲਾਂ ਜੀ ਸਾਹਮਣੇ ਬੈਠੇ ਮਾਨ ਸਾਹਿਬ ਜੀ ਉਹਨਾਂ ਦੇ ਨਾਲ ਬੈਠੇ ਸਰਦਾਰ ਹਰਜੋਤ ਸਿੰਘ ਜੀ ਸਿੱਕਿਆ ਸਕੱਤਰ ਮੈਡਮ ਜੀ ਮੇਰੇ ਵੱਲੋਂ ਸਾਸੀ ਕਾਲ ਜੀ ਸਾਰਿਆਂ ਨੂੰ ਜੀ ਸਰ ਮੈਂ 2021 ਦੀ ਗੱਲ ਦੱਸਣ ਲੱਗ ਰਿਹਾ ਸਰ ਮੇਰੇ ਨਾਲ ਨਾ ਤਿੰਨ ਦੋਸਤ ਹੁੰਦੇ ਸੀ ਸਰ ਅਸੀਂ ਇਕੱਠੇ ਪੜਿਆ ਤੇ ਇਕੱਠੇ ਰਹੇ ਜੀ ਤੇ 2021 ਦੇ ਵਿੱਚ ਕੀ ਹੋਇਆ ਉਹ ਕਹਿਣ ਲੱਗੇ ਵੀ ਸਰ ਤੁਸੀਂ ਆਸ਼ਰ ਤੋਂ ਨੌਕਰੀ ਦੀ ਵੀ ਪਿਛਲੀ ਸਰਕਾਰਾਂ ਨੇ ਆਪਣਾ ਕੁਝ ਨਹੀਂ ਕੀਤਾ ਵੀ ਆਪਾਂ ਚਾਰੇ ਜਣੇ ਫੌਰਨ ਚੱਲ ਜਾਂਦੇ ਆ ਚਲੋ ਉਹਨਾਂ ਨਾਲ ਗੱਲ ਚੱਲੀ ਜਦੋਂ ਤੁਹਾਡੀ ਸਰਕਾਰ ਬਣ ਗਈ ਤਾਂ ਮੈਂ ਇਹਨਾਂ ਨੂੰ ਕਹਤਾ ਮੈਂ ਆਪਾਂ ਪਾਸਪੋਰਟ ਸਾਈਟ ਤੇ ਰੱਖਤਾ ਜੀ ਵੀ ਮੈਨੂੰ ਹੁਣ ਪਾਸਪੋਰਟ ਦੀ ਲੋੜ ਨਹੀਂ ਹੈਗੀ ਮਾਨਸਾਵਾ ਜੀ ਆ ਗਏ ਨੇ ਸਾਡੇ ਦਰਮਾਨ ਹੁਣ ਮੈਨੂੰ ਕੋਈ ਕਵਰ ਆਣ ਦੀ ਲੋੜ ਨਹੀਂ ਉਹਨਾਂ ਵਿੱਚ ਇੱਕ ਦੋਸਤ ਅੱਜ ਮਲੇਸ਼ੀਆ ਵਕਿਆ ਸਰ ਉਹਨੇ ਮੈਨੂੰ ਇੱਕ ਗੱਲ ਕੀਤੀ ਤਨਾ ਦੇਖਾਂ ਨੇ ਮਾਨ ਸਾਹਿਬ ਤੁਹਾਨੂੰ ਕਿੰਨੇ ਕਿ ਜੋਇਨਿੰਗ ਲੈਟਰ ਦਿੰਦਾ ਉਹਨਾਂ ਨੇ ਇਹ ਗੱਲ ਕਹੀ ਮੇਰੀ ਜੀ ਪਰ ਮੈਨੂੰ ਅੱਜ ਬਹੁਤ ਮਹਿਸੂਸ ਖੁਸ਼ੀ ਮਹਿਸੂਸ ਹੋ ਰਹੀ ਹੈ ਸਰ ਮੈਨੂੰ ਇੱਕ ਨਹੀਂ ਦੋ ਨਹੀਂ ਤਿੰਨ ਤਿੰਨ ਲੈਟਰ ਮਿਲੇ ਸਰ ਸੋਡੀ ਸਰਕਾਰ ਦੇ ਵਿੱਚ ਮੈਂ ਬਹੁਤ ਖੁਸ਼ ਹੋਇਆ ਪਹਿਲੀ ਜੋਇਨਿੰਗ ਮੇਰੀ 28 ਜੁਲਾਈ 2023 ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਨੇ ਮੇਰੀ ਆਈਡੀ ਦੇ ਉੱਪਰ ਪਾਈ ਜੀ ਮੈਂ ਬਹੁਤ ਬਹੁਤ ਥੈਂਕ ਯੂਸ ਇਹਨਾਂ ਦਾ ਸਰਦਾਰ ਹਰਜੋਤ ਸਿੰਘ ਬੈਂਸ 21 ਆਪਣਾ 19 ਅਪ੍ਰੈਲ 19 ਮਾਰਚ 2025 ਦੇ ਵਿੱਚ ਦੂਜੀ ETT 23 24 ਦੇ ਵਿੱਚ ਨੰਬਰ ਆਇਆ ਸਰ ਅੱਜ ਮੈਂ 9849 ਦੇ ਵਿੱਚ ਜੋਇਨਿੰਗ ਕਰਨ ਜਾ ਰਿਹਾ ਹਾਂ ਸਰ ਮੈਂ ਬਹੁਤ ਬਹੁਤ ਥੈਂਕ ਯੂ ਸਾਡੀ ਟੀਮ ਵੱਲੋਂ ਸਾਡੇ ਸਮੁੱਚੇ ਟੀਚਰ ਅਧਿਆਪਕ ਵੱਲੋਂ ਤੁਹਾਡਾ ਬਹੁਤ ਬਹੁਤ ਥੈਂਕ ਯੂ ਕਰ ਰਣ ਜਾ ਰਿਹਾ ਹਾਂ ਸਰ ਮੈਂ ਵਿਦੇਸ਼ ਜਾਣ ਤੋਂ ਬਚ ਗਿਆ ਜੀ ਮੇਰੇ ਪਰਿਵਾਰ ਤੋਂ ਟੁੱਟਣ ਤੋਂ ਬਚ ਗਿਆ ਸਰ ਮੈਂ ਇਹ ਤੁਹਾਡੀ ਦਿਆ ਨਾਲ ਹੋਇਆ ਸਰ ਸਭ ਕੁਝ ਜੀ ਬਹੁਤ ਬਹੁਤ ਧੰਨਵਾਦ ਸਰ ਥੋੜੇ ਕਲਵਾਨ ਵਾਲੀ ਬੋਲੀ ਤੇ ਬੋਲਦੇ ਹਾਂਜੀ ਸਰ ਹਾਂ ਭਾਈ ਇੱਕ ਤੋੜ ਚੱਲਿਆ ਤਾਂ ਹੂੰ ਮੇਰੀ ਬਾਤ ਤੋਂ ਸੁਣ ਕੇ ਯਾ ਕੜਾ ਜਾ ਰਿਹਾ ਭਾਈ ਮੈਂ ਜੀ ਮਾਤਾ ਸਵੇਰੇ ਉੱਠ ਕੇ ਬੋਲਦੀ ਮੈਨੂੰ ਬੇ ਉੱਠ ਜਾ ਉੱਠਾ ਸੂਰਜ ਵੀ ਸਿਰ ਤੇ ਸਿਰ ਤੇ ਚੜਿਆ ਆ ਕਟਕਾ ਖੁੱਲਿਆ ਫਿਰਦਾ ਉਹ ਵੀ ਮੰਨ ਲੈ ਸਰ ਕਲਵਾਨ ਦੀ ਪਿੰਡੇ ਬੋਲੀ ਬਹੁਤ ਹੈ ਸਾਡੇ ਨਾਲ ਇੱਕ ਵਾਰੀ ਮਾਲੀ ਤੋਂ ਮੈਡਮ ਆ ਗਈ ਜੀ ਤੇ ਮੈਂ ਉੱਥੇ ਪੜ੍ਹਾਉਂਦਾ ਹੁੰਦਾ ਸੀ ਤੇ ਉਹ ਮੈਡਮ ਵਾਲੀ ਤੋਂ ਆਏ ਉਹਨੂੰ ਬੋਲੀ ਦਾ ਨਹੀਂ ਪਤਾ ਸੀ ਲੱਗਦਾ ਤੇ ਬੱਚੇ ਜਦੋਂ ਕਹਿੰਦੇ ਵੀ ਅਸੀਂ ਇੱਕ ਨੰਬਰ ਜਾਣਾ ਪੰਜਾਬੀ ਦੇ ਵਿੱਚ ਉਹ ਬੱਚੇ ਕਹਿੰਦੇ ਤੂੰ ਕਤੋੜ ਜਿਹੜਾ ਭਾਈ ਉਹ ਮੈਡਮ ਮੇਰੇ ਕੋਲ ਆਈ ਕਹਿੰਦੇ ਮੈਨੂੰ ਗਾਣਾ ਕੱਢੀ ਜਾਂਦਾ ਕਤੋੜ ਕਤੜ ਕੇ ਜਾਂਦਾ ਮੈਂ ਕਹੇ ਜੀ ਉਹ ਗਾਣਾ ਨਹੀਂ ਕੱਢ ਰਹੀ ਉਹ ਐਕਚੁਅਲੀ ਇਹ ਕਹਿ ਰਹੇ ਜੀ ਤੁਸੀਂ ਕਿੱਥੇ ਚੱਲੇ ਹੋ ਉਹ ਸਾਡੀ ਬੋਲੀ ਆ ਸਰ ਤੁਸੀਂ ਪਿੰਡ ਨਾਲ ਵਿਚਰੇ ਹੋ ਬਹੁਤ ਡੂੰਗੀ ਸਾਜਾ ਤੁਹਾਡੀ ਉਸ ਪਿੰਡ ਨਾਲ ਜੀ ਬਹੁਤ ਬਹੁਤ ਧੰਨਵਾਦ ਜੀ ਮੈਂ ਫਿਲਮੇ ਗਲਾਬ ਹੁੰਦੇ ਹਨ ਮਹਿਫਿਲ ਮੇ ਹਜ਼ਾਰੋ ਗਲਾਬ ਹੁੰਦੇ ਹਨ ਹਮਾਰੇ ਗਲਾਬ ਤਾਂ ਸਾਹਮਣੇ ਬੈਠੇ ਆਂ ਅੱਜ ਹਜ਼ਾਰੋ ਕਨਜੁਕਤੀ ਪੱਤਰ ਜੋ ਵੰਡेंगे थैंक यू सर ਧੰਨਵਾਦ ਜੀ थैंक यू ਬਹੁਤ ਬਤ ਤਾਂ ਤੇ ਕਿ ਇਹਨਾਂ ਦੇ ਜਿਹੜਾ ਪਿੰਡ ਹੈ ਉਹ ਹਰਿਆਣੇ ਦੇ ਬਾਰਡਰ ਤੇ ਲੱਗਦੇ ਆਂ ਪਾਕੜਾ ਨਹਿਰ ਦੇ ਨੇੜੇ ਕੱਗਾ ਕੱਗਾ ਕਲਵਾਣੂ ਕਹਿੰਦੇ ਆ ਤੇ ਇਹਨੂੰ ਆਪਾਂ ਕਹਿ ਦਿੰਨੇ ਆਂ ਇਹ ਬੰਗਰ ਬੋਲੀ ਬੋਲਦੇ ਆਂ ਯੋਗ ਕਰ ਬਾਈ ਤੇਰੀ 부ਆ ਕੋਲ ਇਹ ਬਾਤ ਕਹੇ ਕਿ ਉਸ ਕੋ ਸਰਪੰਚੀ ਮੈਂ ਖੜਾ ਕਰਾਂਗੇ ਇਸ ਵਾਰ। ਤੋ ਅਸੀਂ ਫੁੱਪੜ ਜੀ ਨੂੰ ਪੁੱਛੀ ਜਾਂਦੇ ਫੁੱਪੜ ਜੀ ਅੱਧੀ ਪਤਾ ਨਹੀਂ ਕੀ ਬੋਲੀ ਜਾਂਦੇ ਅੱਧੀ ਕੀ ਬੋਲੀ ਜਾਂਦੇ। ਸੋ ਪਰ ਬੜੀ ਅੱਛੀ ਤੁਸੀਂ ਗੱਲ ਦੱਸੀ ਕਿ ਤੁਸੀਂ ਵਿਦੇਸ਼ ਚ ਜਾਣ ਦਾ ਪ੍ਰੋਗਰਾਮ ਜਿਹੜਾ ਕੈਨਸਲ ਕਰਤਾ ਪਹਿਲੇ ਤੁਹਾਨੂੰ ਕੌਨਫੀਡੈਂਸ ਸੀਗਾ ਤੇ ਤੁਹਾਨੂੰ ਆਪਣੀ ਮਿਹਨਤ ਤੇ ਕੌਨਫੀਡੈਂਸ ਸੀ। ਸੋ ਤੁਹਾਡੀ ਮਿਹਨਤ ਦਾ ਅੱਜ ਫਲ ਮਿਲਿਆ। ਤੁਹਾਨੂੰ ਮੁਬਾਰਕਾਂ ਬੱਧ। ਸਰ ਜਿਹੜੀ ਰਾਮਫਲ ਉਹਨਾਂ ਨੇ ਵਿਦੇਸ਼ ਜਾਣ ਦੀ ਗੱਲ ਕੀਤੀ ਆ ਤੁਸੀਂ ਵੀ ਕਿਹਾ ਜੀ ਪੰਜਾਬੀ ਦੇ ਸ਼ਾਇਰ ਨੇ ਤ੍ਰੈ ਲੋਚਨ ਲੋਚੀ ਬਹੁਤ ਸੋਹਣਾ ਲਿਖਿਆ ਉਹਨਾਂ ਨੇ ਇੱਕ ਕਿ ਡਾਲਰਾਂ ਚੋਂ ਨਿਕਲਿਆ ਜਾਣਾ ਨਹੀਂ ਹੁਣ ਘਰਾਂ ਨੂੰ ਪਰਤਿਆ ਜਾਣਾ ਨਹੀਂ ਤੋੜਨਾ ਤੂੰ ਸਾਰੇ ਰਿਸ਼ਤੇ ਤੋੜਨਾ ਰੂਹ ਦਾ ਰਿਸ਼ਤਾ ਤੋੜਿਆ ਜਾਣਾ ਨਹੀਂ ਅਸਲ 'ਚ ਰੂਹ ਦੇ ਰਿਸ਼ਤੇ ਨੇ ਮਿੱਟੀ ਨਾਲ ਨੌਕਰੀ ਵੀ ਇੱਕ ਜ਼ਰੀਆ ਬਣ ਜਾਂਦੀ ਆ ਆਪਣੀ ਮਿੱਟੀ ਨਾਲ ਜੋ ਪਿਆਰ ਆ ਜੋ ਇੱਥੇ ਰਹਿਣ ਦਾ ਨਜ਼ਾਰਾ ਆ ਉਹ ਜੀ ਕੋਈ ਰੀਸ ਨਹੀਂ ਹੈ ਕੋਈ ਇਸ ਸਾਈਡ ਤੋਂ ਆਪਣਾ ਮੈਡਮ ਨੂੰ ਦਿਓ ਜੀ ਸਤਿ ਸ਼੍ਰੀ ਅਕਾਲ ਸਰ ਮੇਰਾ ਮੇਰਾ ਨਾਮ ਸੰਦੀਪ ਕੋਰ ਜ਼ਿਲ੍ਹਾ ਰੂਪਨਗਰ ਸਰ ਤੇ ਮੈਂ ਅੱਜ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਜੋ ਸੁਪਨਾ ਮੈਂ ਤੇ ਮੇਰੇ ਮਾਤਾ ਪਿਤਾ ਨੇ ਦੇਖਿਆ ਸੀ ਅੱਜ ਤੁਹਾਡੇ ਕਰਕੇ ਪੂਰਾ ਹੋ ਰਿਹਾ ਹੈ ਸਰ ਤੇ ਸਰ 2 ਸਾਲ ਪਹਿਲਾਂ ਤੁਹਾਡੀ ਸਰਕਾਰ ਵਿੱਚ ਮੇਰੇ ਹਸਬੰਦ ਨੂੰ ਵੀ ਨਿਯੁਕਤੀ ਪੱਤਰ ਮਿਲਿਆ ਸੀ ਤੇ ਅੱਜ ਮੈਨੂੰ ਮਿਲ ਰਿਹਾ ਹੈ ਸਰ ਬਹੁਤ ਬਹੁਤ ਧੰਨਵਾਦ। ਓਕੇ ਵਾਹ ਵਾਹ। ਸਰ ਇੱਕ ਦੋ ਹੋਰ ਲੈ ਲਈਏ ਜੇ ਟਾਈਮ ਹੈ ਜੀ ਇੱਕ ਦੋ ਸਟੂਡੈਂਟ ਦਾ ਹੋਰ। ਹਾਂ ਜੀ। ਸਤਿ ਸ਼੍ਰੀ ਅਕਾਲ ਸਰ ਮੇਰਾ ਨਾਮ ਹਰਪ੍ਰੀਤ ਸਿੰਘ ਪਿੰਡ ਤਲੇਮਾਡੇ ਮਾਨਸਾ ਤੋਂ ਬਿਲੋਂਗ ਕਰਦਾ ਹਾਂ ਸਰ। ਸਰ ਮੈਂ ਸਰਕਾਰ ਵਿੱਚ ਦੋ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕਿਆ ਹਾਂ। ਮੈਂ ਪੰਜਾਬ ਪੁਲਿਸ ਵਿੱਚ ਆਪਣੀ ਸੇਵਾ ਨਿਭਾ ਰਿਹਾ ਹਾਂ ਤੇ ਅੱਜ ਪੀਟੀਟੀ ਦੇ ਅਧਿਪਕ ਵੱਲੋਂ ਇੱਕ ਨਿਯੁਕਤੀ ਪੱਤਰ ਪ੍ਰਾਪਤ ਕਰਨ ਜਾ ਰਿਹਾ ਹਾਂ ਸਰ ਮੇਰੇ ਪਿਤਾ ਜੀ ਵੀ ਕਦੇ ਅਪਕ ਅਤੇ ਇਹ ਉਹਨਾਂ ਦਾ ਸੁਪਨਾ ਮੈਂ ਵੀ ਕਦੇ ਅਪਕ ਦੀ ਨੌਕਰੀ ਕਰਾਂ ਜੋ ਕਿ ਆਪ ਦੇ ਸਰਕਾਰਜ ਪੂਰਾ ਹੋਣ ਜਾ ਰਿਹਾ ਹੈ ਬਹੁਤ ਬਹੁਤ ਧੰਨਵਾਦ ਸਰ ਬਹੁਤ ਬਹੁਤ ਮਿਹਰਬਾਨ ਆਪਾ ਬਹੁਤ ਇਤਿਹਾਸਿਕ ਪਿੰਡ ਹੈ ਜਿੱਥੇ ਪੁਰਾਣੀ ਸੱਭਤਾ ਦੀਆਂ ਜਿਹੜੀਆਂ ਚੀਜ਼ਾਂ ਮਿਲ ਰਹੀਆਂ ਨੇ ਤੁਹਾਡੇ ਪਿੰਡ ਖੁਕ ਕੇ ਮੇਰੇ ਪਿੰਡ ਤੋਂ 10 10 ਕਿਲੋਮੀਟਰ ਹੀ ਹੈ ਤੁਹਾਡਾ ਪਿੰਡ ਤੇ ਸੋ ਇਤਿਹਾਸਿਕ ਪਿੰਡ ਤੇ ਇਹ ਅਕਸਰ ਟੀਚਰਸ ਦੇ ਦੀ ਖਾਇਸ਼ ਹੁੰਦੀ ਹੈ ਕਿ ਮੇਰਾ ਬੱਚਾ ਵੀ ਟੀਚਿੰਗ ਲੈਂਡ ਚ ਜਾਵੇ ਸੋ ਤੁਸੀਂ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਇੱਕ ਵਿਦਿਆਰਥੀ ਦਾਣ ਵਾਲੇ ਪਾਸੇ ਆ ਰਹੇ ਹੋ ਤੁਹਾਡਾ ਬਲਕ ਇੱਕ ਲਾਸਟ ਹੋਰ ਲੈ ਲੈਣੇ ਜੀ ਵੈਸੇ ਸਾਰੋ ਬਾਲਕੋਨੀ ਚੋ ਵੀ ਹੱਥ ਬਹੁਤ ਉੱਠੇ ਸੀ ਜੀ ਪਰ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆ ਕਿਉਂਕਿ ਮਾਈਕ ਮਾਈਕ ਉੱਥੇ ਨਹੀਂ ਪਹੁੰਚਾ ਸਕੇ ਤੇ ਇਧਰੋਂ ਕੋਈ ਹੋਰ ਜੀ ਇੱਕ ਲਾਸਟ ਅਸੀਂ ਉਹ ਇਧਰ ਇਧਰ ਉੱਠਿਆ ਜੀ ਹੱਥ ਇੱਕ ਆ ਦੇ ਦਿਓ ਦੇ ਦਿਓ ਇਹਨਾਂ ਨੂੰ ਦੇ ਦਿਓ ਜੀ ਇਹਨਾਂ ਨੂੰ ਦੇ ਦਿਓ ਪਹਿਲਾਂ ਸਰ ਸੱਚੀ ਗੱਲ ਜੀ ਸੱਚੀ ਗੱਲ ਮੇਰਾ ਨਾਮ ਘੋੜੂ ਕੌਰ ਮੈਂ ਪਿੰਡ ਕਮੋ ਮજરા ਜਿਹੜਾ ਸੰਗਰੂਰ ਦੀ ਰਹਿਣ ਵਾਲੀ ਆ ਕਿਹੜਾ ਪਿੰਡ ਜੀ ਕਮੋ ਮਾਜਰਾ ਕਲਾਂ ਜੀ ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਆ ਸਰ ਮੇਰੀ 2013 ਦੇ ਵਿੱਚ ਮੈਰਿਜ ਹੋ ਗਈ ਸੀ ਮੈਰਿਜ ਤੋਂ ਬਾਅਦ ਮੈਂ ਪੜ੍ਹਾਈ ਛੱਡਤੀ ਸੀ ਮੇਰਾ 8 ਸਾਲ ਦਾ ਗੈਪ ਪੈ ਗਿਆ 2019 ਦੇ ਵਿੱਚ ਮੇਰੇ ਸਹੁਰਾ ਸਾਹਿਬ ਨੇ ਮੈਨੂੰ ਮਤਲਬ ਸਪੋਰਟ ਕੀਤਾ ਕਿ ਤੂੰ ਈਟੀਟੀ ਕਰ ਲਾ ਮੇਰੇ 2019 21 ਬੈਸੀ ਸਰ ਪਰ ਸਾਡੇ ਪੇਪਰ 2022 ਚ ਹੋਏ ਕਿਉਂਕਿ ਲੋਕਡਾਊਨ ਲੱਗ ਚੁੱਕਿਆ ਸੀ ਤੇ ਮੈਂ 2021 ਦੇ ਵਿੱਚ ਜਿਹੜਾ ਆਪਣਾ ਟੈਟ ਦਾ ਟੈਸਟ ਉਹ ਕਲੀਅਰ ਕਰਿਆ ਚੰਗੇ ਅੰਕਾਂ ਦੇ ਨਾਲ ਤੇ ਮੇਰੀ ਪਹਿਲੀ ਜੋਬ ਸੀ ਮੈਂ ਪਹਿਲੀ ਵਾਰ ਟਰਾਈ ਕੀਤਾ ਤੇ ਮੈਂ ਪਿੰਡ ਦੀ ਪਹਿਲੀ ਨੂੰ ਆ ਜੋ ਇਸ ਡਿਪਾਰਟਮੈਂਟ ਦੇ